ਗੁਰੂ ਪਿਆਰੀ ਸਾਧ ਸੰਗਤ ਜੀ, ਗੁਰਗੱਦੀ ਤੋਂ ਪਹਿਲਾਂ ਭਾਵੇਂ ਭਾਈ ਲਹਿਣਾ ਜੀ ਦੀ ਪ੍ਰੀਖਿਆ ਦੀ ਲੋੜ ਨਹੀਂ ਸੀ, ਕਿਉਂਕਿ ਅੰਤਰਜਾਮੀ ਸ੍ਰੀ ਗੁਰੂ ਨਾਨਕ ਦੇਵ ਜੀ ਆਪਣੇ ਬਚਨਾਂ ਦੁਆਰਾ ਪਹਿਲਾਂ ਹੀ ਬਖਸ਼ਿਸ਼ ਕਰ ਚੁੱਕੇ ਸਨ। ਪਹਿਲਾ ਬਚਨ ਹੋਇਆ ਜਦੋਂ ਲਹਿਣਾ ਜੀ ਆਏ ਸਨ ਤਾਂ ਗੁਰੂ ਪਾਤਸ਼ਾਹ ਨੇ ਕਿਹਾ ਸੀ, ਤੂੰ ਲਹਿਣਾ ਹੈ ਅਤੇ ਅਸਾਂ ਤੇਰਾ ਦੇਣਾ ਹੈ। ਦੂਜਾ ਬਚਨ ਹੋਇਆ ਸੀ ਜਦੋਂ ਭਾਈ ਲਹਿਣਾ ਜੀ ਘਾਹ ਦੀ ਪੰਡ ਸਿਰ ਤੇ ਚੁੱਕ ਕੇ ਲਿਆ ਰਹੇ ਸਨ ਤਾਂ ਇਹ ਵੇਖ ਕੇ ਮਾਤਾ ਜੀ ਨੇ ਕਿਹਾ, ਲਹਿਣਾ ਜੀ ਦੇ ਨਵੇਂ ਕੱਪੜੇ ਚਿੱਕੜ ਨਾਲ ਭਰ ਗਏ ਹਨ। ਤਾਂ ਗੁਰੂ ਜੀ ਨੇ ਬਚਨ ਕੀਤਾ ਸੀ, ਇਹ ਪੰਡ ਨਹੀਂ ਦੀਨ ਦੁਨੀਆ ਦਾ ਛਤਰ ਹੈ, ਚਿੱਕੜ ਨਹੀਂ ਕੇਸਰ ਹੈ। ਇਹ ਸਭ ਕੁਝ ਹੁੰਦਿਆਂ ਵੀ ਗੁਰੂ ਮਹਾਰਾਜ ਲੋਕਾਂ ਨੂੰ, ਪਰਿਵਾਰ ਨੂੰ ਅਤੇ ਹੋਰ ਸਿੱਖਾਂ ਨੂੰ ਦੱਸਣਾ ਚਾਹੁੰਦੇ ਸਨ। ਪ੍ਰੀਖਿਆ ਦੀ ਰੀਤ ਤੋਰਨੀ ਸੀ। ਤਖਤ ਰਾਜਾ ਸੋ ਬਹੈ ਜੋ ਤਖਤੇ ਲਾਇਕ ਹੋਈ, ਸਪਸ਼ਟ ਕਰਨਾ ਚਾਹੁੰਦੇ ਸਨ। ਇਸ ਕਰਕੇ ਕਈ ਕਰੜੇ ਤੇ ਕਠਿਨ ਪਰਚੇ ਸਾਹਮਣੇ ਰੱਖੇ ਗਏ, ਜੋ ਸਾਰੇ ਦੇ ਸਾਰੇ ਲਹਿਣਾ ਜੀ ਹੱਲ ਕਰਕੇ ਪਾਸ ਹੋਏ। ਪਹਿਲਾ ਜ਼ਿਕਰ ਆਉਂਦਾ ਹੈ ਉਹਨਾਂ ਦੇ ਨਿੱਤ ਕਰਮ ਦਾ। ਸਵਾ ਪਹਿਰ ਰਾਤ ਰਹਿੰਦੀ ਗੁਰੂ ਨਾਨਕ ਦੇਵ ਜੀ ਮਹਾਰਾਜ ਰੋਜ਼ ਰਾਵੀ ਤੇ ਇਸ਼ਨਾਨ ਕਰਨ ਜਾਂਦੇ ਸਨ। ਲਹਿਣਾ ਜੀ ਨੇ ਵੀ ਉਹਨਾਂ ਦੇ ਨਾਲ ਜਾਣਾ, ਇਸ਼ਨਾਨ ਕਰਨਾ, ਬਸਤਰਾਂ ਦਾ ਧਿਆਨ ਰੱਖਣਾ, ਕਿਸੇ ਵੀ ਅਚਾਨਕ ਸੇਵਾ ਦੇ ਹੁਕਮ ਦੀ ਉਡੀਕ ਰੱਖਣੀ। ਇਹ ਉਹਨਾਂ ਦਾ ਨਿੱਤ ਦਾ ਕਰਮ ਸੀ। ਲਹਿਣਾ ਜੀ ਦੀ ਇਸ ਪ੍ਰੇਮਾ ਭਗਤੀ ਨੇ ਕੁਛ ਹੋਰ ਗੁਰਸਿੱਖਾਂ ਨੂੰ ਉਤਸ਼ਾਹ ਦਿੱਤਾ, ਅਸੀਂ ਵੀ ਲਹਿਣੇ ਵਾਂਗ ਮਹਾਰਾਜ ਦੇ ਨਾਲ ਰਾਵੀ ਤੇ ਤੜਕੇ ਜਾਇਆ ਕਰੀਏ। ਇੱਕ ਦਿਨ ਸਿਆਲ ਦੀ ਰੁੱਤੇ ਭਾਈ ਭਗੀਰਥ, ਭਾਈ ਸਧਾਰਨ, ਭਾਈ ਅਜੀਤਾ, ਬਾਬਾ ਬੁੱਢਾ ਜੀ ਆਦਿ ਗੁਰੂ ਮਹਾਰਾਜ ਨਾਲ ਰਾਵੀ ਤੇ ਚਲੇ ਗਏ। ਕਰਤਾਰ ਦੇ ਰੰਗ ਠੰਡੀ ਹਵਾ ਚੱਲਣ ਲੱਗ ਪਈ, ਜੋ ਸਰੀਰ ਨੂੰ ਸੁੰਨ-ਮੁੰਨ ਕਰੀ ਜਾਂਦੀ ਸੀ। ਵੇਂਹਦਿਆਂ ਵੇਂਹਦਿਆਂ ਅਸਮਾਨ ਤੇ ਕਾਲੇ ਬੱਦਲ ਛਾ ਗਏ। ਬੱਦਲ ਗਰਜਦਾ, ਬਿਜਲੀ ਚਮਕਦੀ, ਆਖਰ ਮੀਂਹ ਵਰਨ ਲੱਗ ਪਿਆ, ਨਾਲ ਗੜੇ ਪੈਣ ਲੱਗ ਪਏ। ਗੁਰੂ ਮਹਾਰਾਜ ਜੀ ਰਾਵੀ ਵਿੱਚ ਇਸ਼ਨਾਨ ਕਰ ਰਹੇ ਸਨ। ਲਹਿਣਾ ਜੀ ਕੱਪੜੇ ਫੜ ਕੇ ਖਲੋਤੇ ਹੋਏ ਹਨ। ਕੋਲ ਹੀ ਚਾਰੇ ਸਿੱਦਕੀ ਸਿੱਖ ਵੀ ਸਨ, ਪਰ ਇਹ ਬਹੁਤਾ ਚਿਰ ਸਰਦੀ ਵਿੱਚ ਠਹਿਰ ਨਾ ਸਕੇ। ਦੰਦੋਂ ਅੜਿੱਕਾ ਵੱਜਦਾ, ਸਰੀਰ ਸੁੰਨ ਹੋਏ ਹੋਏ ਤੇ ਵਾਪਸ ਡੇਰੇ ਤੇ ਆ ਗਏ। ਅੱਗ ਬਾਲ ਕੇ ਸਰੀਰ ਨਿੱਘੇ ਕੀਤੇ, ਰਜਾਈਆਂ ਵਿੱਚ ਵੜ ਗਏ। ਇੱਧਰ ਗੁਰੂ ਮਹਾਰਾਜ ਅੱਜ ਹੋਰ ਨਾਲੋਂ ਵੀ ਵਧੇਰੇ ਚਿਰ ਰਾਵੀ ਵਿੱਚ ਖੜੋਤੇ ਰਹੇ, ਪਾਠ ਕਰਦੇ ਰਹੇ। ਲਹਿਣਾ ਜੀ ਉਸੇ ਤਰ੍ਹਾਂ ਮੀਂਹ ਗੜੇ ਦੀ ਮਾਰ ਸਹਿੰਦੇ ਸਾਹਿਬਾਂ ਦੇ ਕੱਪੜੇ ਛਾਤੀ ਨਾਲ ਲਾ ਕੇ ਖਲੋਤੇ ਰਹੇ। ਕੁਝ ਸਮੇਂ ਦੇ ਪਿੱਛੋਂ ਗੁਰਦੇਵ ਰਾਵੀ ਚੋਂ ਬਾਹਰ ਆਏ, ਮੀਂਹ ਬੰਦ ਹੋ ਗਿਆ। ਲਹਿਣਾ ਜੀ ਨੂੰ ਇਕੱਲਿਆਂ ਖਲੋਤਾ ਵੇਖ ਕੇ ਕਹਿਣ ਲੱਗੇ, ਪੁਰਖਾ, ਹੋਰ ਸਭ ਚਲੇ ਗਏ, ਤੂੰ ਨਾਲ ਕਿਉਂ ਨਾ ਗਿਆ?
ਲਹਿਣਾ ਜੀ ਹੱਥ ਜੋੜ ਕੇ ਬੋਲੇ, ਸੱਚੇ ਪਾਤਸ਼ਾਹ, ਮਿਹਰਾਂ ਦੇ ਦਾਤੇ ਪ੍ਰੀਤਮ ਜੀਓ, ਦਾਸ ਆਪ ਜੀ ਦਾ ਸੇਵਕ ਹੈ। ਸੇਵਕ ਦਾ ਕੰਮ ਨਹੀਂ ਮਾਲਕ ਨੂੰ ਛੱਡ ਕੇ ਤੁਰ ਜਾਵੇ। ਚਾਕਰ ਸਦਾ ਹਜ਼ੂਰੀ ਵਿੱਚ ਰਹਿ ਕੇ ਹੀ ਚਾਕਰੀ ਕਰਦਾ ਸ਼ੋਭਦਾ ਹੈ। ਸਤਿਗੁਰੂ ਜੀ ਲਹਿਣਾ ਜੀ ਦੇ ਇਹ ਬਚਨ ਸੁਣ ਕੇ ਬੜੇ ਪ੍ਰਸੰਨ ਹੋਏ। ਦੂਜਾ ਜ਼ਿਕਰ ਆਉਂਦਾ ਹੈ ਕੱਪੜੇ ਧੋਣ ਦਾ। ਇੱਕ ਵਾਰ ਸਾਲ ਦਾ ਮੌਸਮ, ਅੱਧੀ ਰਾਤ ਦਾ ਸਮਾਂ ਸੀ। ਮਹਾਰਾਜ ਨੇ ਆਪਣੇ ਪੁੱਤਰਾਂ ਨੂੰ ਕਿਹਾ, ਬੱਚਿਓ, ਕੱਪੜੇ ਮੈਲੇ ਹਨ, ਇਹ ਹੁਣੇ ਧੋਣੇ ਹਨ, ਤੁਸੀਂ ਜਾ ਕੇ ਧੋ ਲਿਆਓ। ਉਹਨਾਂ ਨੇ ਉੱਤਰ ਦਿੱਤਾ, ਕਾਲੀ ਬੋਲੀ ਅੱਧੀ ਰਾਤ ਹੈ, ਹਨੇਰ ਘੁੱਪ, ਘੋਰ ਸਰਦੀ ਪੈਂਦੀ ਹੈ, ਦਿਨ ਚੜ੍ਹ ਲੈਣ ਦਿਓ, ਧੋਬੀ ਨੂੰ ਸਦਵਾ ਕੇ ਜਾਂ ਕਿਸੇ ਸੇਵਾਦਾਰ ਨੂੰ ਕਹਿ ਕੇ ਧਵਾ ਦੇਵਾਂਗੇ। ਫੇਰ ਮਹਾਰਾਜ ਨੇ ਕੁਝ ਹੋਰ ਸਿੱਖਾਂ ਨੂੰ ਆਖਿਆ, ਪਰ ਸਾਰੇ ਸਰਦੀ ਤੇ ਹਨੇਰੇ ਤੋਂ ਡਰ ਗਏ, ਕਿਸੇ ਨੇ ਹਾਂ ਨਾ ਕੀਤੀ। ਫਿਰ ਮਹਾਰਾਜ ਨੇ ਲਹਿਣੇ ਵੱਲ ਵੇਖਿਆ। ਲਹਿਣਾ ਹੱਥ ਜੋੜ ਕੇ ਖੜੋ ਗਿਆ, ਕੱਪੜੇ ਚੱਕ ਲਏ ਤੇ ਆਗਿਆ ਪਾ ਕੇ ਧੋਣ ਤੁਰ ਗਿਆ। ਬਾਹਰ ਨਿਕਲਿਆ, ਪਹਿਰੇਦਾਰ ਨੇ ਆਵਾਜ਼ ਦਿੱਤੀ, ਕੌਣ ਹੈ? ਉੱਤਰ ਮਿਲਿਆ, ਜੀ ਲਹਿਣਾ। ਇਸ ਵੇਲੇ ਠੰਢ ਵਿੱਚ ਕਿੱਥੇ ਚੱਲਿਆ ਹੈ? ਲੋਕ ਰਜਾਈਆਂ ਵਿੱਚ ਪਏ ਹਨ। ਮੈਂ ਜੀ ਕੱਪੜੇ ਧੋਣ ਲਈ ਜਾ ਰਿਹਾ ਹਾਂ। ਪਹਿਰੇਦਾਰ ਨੇ ਆਖਿਆ, ਮੂਰਖਾ, ਕਿਉਂ ਜਾਣ ਕੇ ਮੌਤ ਸਹੇੜਦਾ ਹੈ, ਦਿਨ ਨਹੀਂ ਚੜ੍ਹਨਾ? ਲਹਿਣਾ ਜੀ ਕਹਿੰਦੇ, ਦਿਨ ਹੋਵੇ ਜਾਂ ਰਾਤ, ਸਰੀਰ ਰਹੇ ਜਾਂ ਨਾ, ਪਰ ਮਾਲਕ ਦਾ ਹੁਕਮ ਮੰਨਣਾ ਜ਼ਰੂਰੀ ਹੈ। ਉਹ ਕਹਿੰਦੇ ਹੋਏ ਚਲੇ ਗਏ, ਕੱਪੜੇ ਧੋਤੇ, ਸੁਕਾ ਕੇ ਲਿਆਏ, ਮਾਨੋ ਦਿਨ ਦੇ ਸੂਰਜ ਵਿੱਚ ਧੋਤੇ ਹੋਣ। ਗੁਰੂ ਮਹਾਰਾਜ ਜੀ ਕਹਿੰਦੇ, ਲਹਿਣਿਆ, ਧੋ ਲਿਆਇਆ ਹੈ? ਜੀ ਮਹਾਰਾਜ। ਵਿਖਾ ਖਾਂ। ਕੱਪੜੇ ਅੱਗੇ ਰੱਖੇ, ਵੇਖ ਕੇ ਬੋਲੇ, ਲਹਿਣਿਆ, ਚੰਗੇ ਸਾਫ਼ ਨਹੀਂ ਹੋਏ, ਫਿਰ ਧੋ ਲਿਆ। ਸੱਤ ਬਚਨ ਮਹਾਰਾਜ ਜੀ। ਉਹ ਕੱਪੜੇ ਚੁੱਕ ਕੇ ਤੁਰਨ ਲੱਗਦੇ ਹਨ। ਫਿਰ ਹੁਕਮ ਹੋਇਆ, ਲਹਿਣਿਆ, ਰੱਖ ਦੇ। ਇਸ ਤਰ੍ਹਾਂ ਭਾਈ ਲਹਿਣਾ ਜੀ ਗੁਰੂ ਜੀ ਦਾ ਹਰ ਹੁਕਮ ਮੰਨਦੇ ਸਨ। ਤੀਜਾ ਜ਼ਿਕਰ ਆਉਂਦਾ ਹੈ ਕਿੱਕਰ ਤੋਂ ਮਠਿਆਈ ਦਾ। ਇੱਕ ਵਾਰ ਕਰਤਾਰਪੁਰ ਦਰਸ਼ਨਾਂ ਲਈ ਸੰਗਤਾਂ ਬੜੀਆਂ ਆਈਆਂ। ਝੜੀ ਲੱਗ ਜਾਣ ਕਰਕੇ ਲੰਗਰ ਨਾ ਪੱਕ ਸਕਿਆ। ਬੱਚੇ ਮਾਵਾਂ ਨੂੰ ਤੰਗ ਕਰਨ ਲੱਗ ਪਏ। ਗੁਰੂ ਮਹਾਰਾਜ ਨੇ ਮੁਖੀ ਸਿੱਖਾਂ ਤੇ ਸਾਹਿਬਜ਼ਾਦਿਆਂ ਨੂੰ ਬੁਲਾ ਕੇ ਆਖਿਆ, ਸੰਗਤਾਂ ਭੁੱਖੀਆਂ ਹਨ, ਅੱਗ ਕਿਧਰੇ ਬਲ ਨਹੀਂ ਰਹੀ, ਲੰਗਰ ਨਹੀਂ ਪੱਕਿਆ ਤੇ ਸਮਾਂ ਬਹੁਤ ਹੋ ਗਿਆ ਹੈ। ਇਸ ਦਰੱਖਤ ਤੇ ਚੜ੍ਹ ਕੇ ਹਲੂਣਾ ਮਾਰੋ ਤਾਂ ਇਹ ਕੁਛ ਭੁੱਖ ਮਿਟਾ ਲੈਣ। ਬਾਬਾ ਸ਼੍ਰੀ ਚੰਦ ਤੇ ਲਖਮੀ ਦਾਸ ਜੀ ਨੇ ਕਿਹਾ, ਪਿਤਾ ਜੀ, ਇਹ ਕਿੱਕਰ ਦਾ ਦਰੱਖਤ ਹੈ, ਇਸ ਉੱਤੇ ਲੰਮੀਆਂ-ਲੰਮੀਆਂ ਸੂਲਾਂ ਹਨ ਕੱਪੜੇ ਪਾੜਨ ਵਾਲੀਆਂ ਤੇ ਸਰੀਰ 'ਚੋਂ ਖੂਨ ਕੱਢਣ ਵਾਲੀਆਂ। ਇਸ ਤੇ ਚੜ੍ਹ ਕੇ ਹਿਲਾਇਆਂ ਕੋਈ ਫਲ ਨਹੀਂ ਡਿੱਗ ਪੈਣੇ, ਕੋਈ ਸਿਆਣੀ ਗੱਲ ਕਰਿਆ ਕਰੋ।
ਕੋਲ ਮੁਖੀ ਸਿੱਖਾਂ ਨੇ ਵੀ ਹਾਂ ਵਿੱਚ ਹਾਂ ਮਿਲਾ ਦਿੱਤੀ, ਮਹਾਰਾਜ, ਸਾਹਿਬਜ਼ਾਦੇ ਠੀਕ ਕਹਿੰਦੇ ਹਨ। ਇਹ ਕਿੱਕਰ ਦਾ ਦਰੱਖਤ ਹੈ, ਇਸ 'ਤੇ ਪਹਿਲਾਂ ਚੜ੍ਹਿਆ ਨਹੀਂ ਜਾਣਾ। ਜੇ ਭਲਾ ਕੰਡੇ ਚੁਭਾ ਕੇ ਕੋਈ ਯਤਨ ਕਰਕੇ ਚੜ੍ਹ ਵੀ ਜਾਵੇ ਤਾਂ ਇਸ ਤੋਂ ਡਿੱਗਣਾ ਕੀ ਹੈ? ਸਤਿਗੁਰਾਂ ਨੇ ਕਿਹਾ, ਲਹਿਣਾ ਜੀ, ਵੇਖੋ ਜੇ ਚੜ੍ਹ ਸਕਦੇ ਹੋ ਤਾਂ। ਲਹਿਣਾ ਝੱਟ-ਪੱਟ ਉੱਠਿਆ ਤੇ ਕਿੱਕਰ 'ਤੇ ਚੜ੍ਹ ਗਿਆ। ਸਤਿਨਾਮ ਕਹਿ ਕੇ ਕਿੱਕਰ ਨੂੰ ਹਲੂਣਾ ਮਾਰਿਆ। ਵੇਖਣ ਵਾਲੇ ਹੈਰਾਨ ਹੋ ਗਏ, ਕਿੱਕਰ ਤੋਂ ਮਠਿਆਈਆਂ ਡਿੱਗ ਰਹੀਆਂ ਸਨ। ਸੰਗਤਾਂ ਭੱਜੀਆਂ ਤੇ ਚੁੱਕ ਕੇ ਖਾਣ ਲੱਗ ਪਈਆਂ। ਲਹਿਣਾ ਜੀ ਕਿੱਕਰ ਨੂੰ ਹਲੂਣੇ ਦੇ ਰਹੇ ਸਨ। ਕਈ ਕਿਸਮ ਦੀਆਂ ਮਠਿਆਈਆਂ ਡਿੱਗਦੀਆਂ ਰਹੀਆਂ। ਸੰਗਤਾਂ ਰੱਜ-ਰੱਜ ਕੇ ਖਾਂਦੀਆਂ ਰਹੀਆਂ। ਸਾਹਿਬਜ਼ਾਦੇ ਤੇ ਮੁਖੀ ਸਿੱਖ ਵੇਖ ਕੇ ਸ਼ਰਮਿੰਦੇ ਹੋਏ, ਜਾ ਕੇ ਸੰਗਤਾਂ ਵਿੱਚ ਛਕਣ ਲੱਗ ਪਏ। ਮਰਦਾਨੇ ਨੂੰ ਅੱਕਾਂ ਦੀਆਂ ਖੱਖੜੀਆਂ ਖਵਾਉਣ ਵਾਲਾ, ਰੇੜਿਆਂ ਨੂੰ ਸ਼ਹਿਦ ਵਰਗੇ ਮਿੱਠੇ ਕਰਨ ਵਾਲਾ ਸਤਿਗੁਰੂ ਭਲਾ ਕੀ ਨਹੀਂ ਕਰ ਸਕਦਾ? ਇਸ ਗੱਲ ਨੂੰ ਸਾਹਿਬਜ਼ਾਦੇ ਅਤੇ ਸਿੱਖ ਭੁੱਲ ਗਏ ਸਨ। ਇੱਥੇ ਵੀ ਸੱਤ ਬਚਨੀਆ ਸਿੱਖ ਲਹਿਣਾ ਹੀ ਪਾਸ ਹੋਇਆ। ਚੌਥਾ ਜ਼ਿਕਰ ਆਉਂਦਾ ਹੈ ਗੰਦੇ ਟੋਏ ਦਾ। ਮਹਾਰਾਜ ਜੀ ਨੇ ਹੱਥ ਵਿੱਚ ਛੰਨਾ ਫੜਿਆ ਹੋਇਆ ਸੀ। ਉਹ ਇੱਕ ਗੰਦੇ ਪਾਣੀ ਦੇ ਟੋਏ ਵਿੱਚ ਡਿੱਗ ਪਿਆ। ਗੁਰੂ ਜੀ ਨੇ ਲਖਮੀ ਦਾਸ ਨੂੰ ਕੱਢਣ ਲਈ ਕਿਹਾ। ਉਹਨਾਂ ਉੱਤਰ ਦਿੱਤਾ, ਛੰਨੇ ਹੋਰ ਬਥੇਰੇ ਹਨ, ਗੰਦੇ ਪਾਣੀ ਵਿੱਚ ਕੌਣ ਵੜੇ? ਬਾਬਾ ਸ੍ਰੀ ਚੰਦ ਤੋਂ ਵੀ ਇਸੇ ਤਰ੍ਹਾਂ ਜਵਾਬ ਮਿਲਿਆ। ਹੋਰ ਸੇਵਕਾਂ ਨੇ ਵੀ ਕਿਹਾ, ਮਹਾਰਾਜ, ਆਪ ਚਲੋ, ਅਸੀਂ ਕਿਸੇ ਨੂੰ ਸੱਦ ਕੇ ਕਢਵਾ ਲਿਆਵਾਂਗੇ। ਮਗਰ ਗੱਲ ਤੇ ਇਮਤਿਹਾਨ ਦੀ ਸੀ, ਪ੍ਰੀਖਿਆ ਦਾ ਪਰਚਾ ਹੋ ਰਿਹਾ ਸੀ। ਗੁਰੂ ਜੀ ਜਾਣ ਕਿਵੇਂ? ਸਤਿਗੁਰਾਂ ਲਹਿਣੇ ਵੱਲ ਤੱਕਿਆ। ਰਸਨਾ ਤੋਂ ਕਹਿਆ ਕੁਛ ਨਹੀਂ। ਉਹ ਸਣੇ ਕੱਪੜਿਆਂ ਛਾਲ ਮਾਰ ਕੇ ਟੋਏ ਵਿੱਚ ਵੜ ਗਏ, ਗਾਰ ਵਿੱਚੋਂ ਛੰਨਾ ਲੱਭ ਕੇ ਲਿਆਏ। ਚਾਰ ਪਰਚੇ ਉਹਨਾਂ ਨੇ ਹੱਲ ਕਰ ਲਏ ਸਨ। ਹੁਣ ਵਾਰੀ ਆਈ ਪੰਜਵੇਂ ਤੇ ਅਖੀਰਲੇ ਪਰਚੇ ਦੀ। ਇੱਕ ਸਮੇਂ ਸਤਿਗੁਰੂ ਜੀ ਨੇ ਆਪਣਾ ਲਿਬਾਸ ਤੇ ਰੂਪ ਅਜੀਬ ਕਿਸਮ ਦਾ ਬਣਾ ਲਿਆ। ਮੈਲੇ ਤੇ ਪਾਟੇ ਪੁਰਾਣੇ ਕੱਪੜੇ ਪਾ ਲਏ, ਹੱਡੀਆਂ ਦੀ ਮਾਲਾ ਗਲ ਵਿੱਚ, ਲੱਕ ਨਾਲ ਛੁਰਾ ਬੰਨ੍ਹਿਆ ਹੋਇਆ, ਡੰਡਾ ਹੱਥ ਵਿੱਚ, ਕੁੱਤੇ ਮਗਰ ਲਾਏ ਹੋਏ, ਜਿਵੇਂ ਕੋਈ ਸਹਿਆਂ ਦਾ ਸ਼ਿਕਾਰ ਕਰਨ ਜਾ ਰਿਹਾ ਹੋਵੇ। ਮਹਾਰਾਜ ਜੰਗਲ ਵੱਲ ਤੁਰ ਪਏ। ਲਹਿਣਾ ਜੀ ਤੇ ਹੋਰ ਸਿੱਖ ਸੰਗਤਾਂ ਵੀ ਮਗਰ-ਮਗਰ। ਕਈ ਤਾਂ ਥੋੜ੍ਹੀ ਦੂਰ ਜਾ ਕੇ ਡਰਦੇ ਮਾਰੇ ਪਰਤ ਆਏ। ਆਪ ਜੀ ਦਾ ਸਰੂਪ ਵੀ ਡਰਾਉਣਾ ਸੀ ਤੇ ਬੋਲਚਾਲ ਵੀ ਸਖ਼ਤੀ ਭਰਿਆ ਸੀ। ਇਸ ਕਰਕੇ ਆਪੋ-ਧਾਪ ਚਰਚਾ ਛਿੜ ਪਈ। ਕੋਈ ਕਹੇ ਮਸਤਾਨੇ ਹੋ ਗਏ ਹਨ, ਕੋਈ ਕਹੇ ਪੁੱਤਰਾਂ ਦੇ ਕਹਿਣਾ ਨਾ ਮੰਨਣ ਦੀ ਗੱਲ ਦਿਲ 'ਤੇ ਲਾ ਬੈਠੇ ਨੇ। ਕੋਈ ਕੁਛ ਕਹੇ, ਕੋਈ ਕੁਛ, ਸੰਸਾਰ ਦਾ ਜਿਉਂ-ਜਿਉਂ ਮੂੰਹ ਤਿਉਂ-ਤਿਉਂ ਗੱਲਾਂ। ਕੁਝ ਦੂਰ ਜਾ ਕੇ ਸਤਿਗੁਰਾਂ ਨੇ ਇੱਕ ਦਬਕਾ ਮਾਰਿਆ, ਸ਼ੇਰ ਵਾਂਗੂੰ ਗਰਜੇ, ਤੁਸੀਂ ਜਾਂਦੇ ਹੋ ਕਿ ਨਹੀਂ? ਕਈ ਇਸ ਦਬਕੇ ਨੂੰ ਸਹਾਰ ਨਾ ਸਕੇ ਤੇ ਮੁੜ ਪਏ।
ਜਿਹੜੇ ਦਬਕਾ ਸਹਾਰ ਗਏ, ਜੇ ਗੁਰ ਝਿੜਕੇ ਤਾਂ ਮੀਠਾ ਲਾਗੇ, ਉਹ ਅੱਗੇ ਨਾਲ-ਨਾਲ ਵਧਦੇ ਗਏ। ਸਤਿਗੁਰਾਂ ਦੀ ਲੀਲਾ, ਅੱਗੇ ਤਾਂਬੇ ਦੇ ਪੈਸੇ ਖਿੱਲਰੇ ਇਸ ਤਰ੍ਹਾਂ ਵੇਖੇ ਜਿਵੇਂ ਧਰਤੀ ਹੀ ਤਾਂਬੇ ਦੀ ਹੋ ਗਈ ਹੈ। ਇੱਥੇ ਕੁਛ ਕਈ ਤਾਂਬਾ ਚੁੱਕ ਕੇ ਮੁੜ ਗਏ। ਹੋਰ ਅੱਗੇ ਜੰਗਲ ਵਿੱਚ ਗਏ ਤਾਂ ਸਵਰਨ ਦੇ ਭੂਖਣਾਂ ਨਾਲ ਸਜੀ ਹੋਈ ਧਰਤੀ ਆ ਗਈ। ਇਹ ਵੇਖ ਕੇ ਸਾਰੇ ਖਿਸਕਣ ਲੱਗ ਪਏ। ਸਾਰੇ ਸੋਨੇ ਦੀਆਂ ਝੋਲੀਆਂ ਭਰ ਕੇ ਪਿਛਾਂਹ ਮੁੜ ਗਏ। ਹੁਣ ਅੱਗੇ ਮਹਾਰਾਜ ਨਾਲ ਕੇਵਲ ਤਿੰਨ ਸਿੱਖ ਰਹਿ ਗਏ, ਭਾਈ ਲਹਿਣਾ ਜੀ, ਬਾਬਾ ਬੁੱਢਾ ਜੀ, ਭਾਈ ਭਗੀਰਥ ਜੀ। ਇਹ ਨਾਲ-ਨਾਲ ਜਾ ਰਹੇ ਸਨ। ਕਾਫ਼ੀ ਦੂਰ ਜਾ ਕੇ ਮਹਾਰਾਜ ਖੜ੍ਹੇ ਹੋ ਗਏ। ਬੜੀ ਕੜਕਵੀਂ ਆਵਾਜ਼ ਨਾਲ ਕਿਹਾ, ਇਹ ਚਿੱਟੀ ਚਾਦਰ ਹੇਠ ਪਿਆ ਮੁਰਦਾ ਹੈ, ਇਸ ਨੂੰ ਖਾਓ। ਉਸ ਵਿੱਚੋਂ ਬੜੀ ਬਦਬੂ ਆ ਰਹੀ ਸੀ। ਇਹ ਸੁਣ ਕੇ ਬਾਬਾ ਬੁੱਢਾ ਜੀ ਤੇ ਭਾਈ ਭਗੀਰਥ ਜੀ ਨੱਕ ਬੰਦ ਕਰਕੇ ਪਿੱਛੇ ਹਟ ਗਏ। ਸਤਿਗੁਰਾਂ ਕਿਹਾ, ਲਹਿਣਿਆ, ਤੂੰ ਕਿਉਂ ਨਹੀਂ ਜਾਂਦਾ, ਤੈਨੂੰ ਬਦਬੂ ਨਹੀਂ ਆਉਂਦੀ? ਲਹਿਣੇ ਦੇ ਹੱਥ ਜੁੜ ਗਏ, ਸਿਰ ਝੁਕ ਗਿਆ। ਰਸਨਾ ਖੁੱਲ੍ਹੀ ਤੇ ਆਵਾਜ਼ ਸੀ, ਪਾਤਸ਼ਾਹ, ਕਿਸੇ ਦਾ ਕੋਈ ਟਿਕਾਣਾ ਹੋਵੇਗਾ, ਚਲੇ ਗਏ ਹਨ। ਮੇਰਾ ਤਾਂ ਆਪ ਜੀ ਦੇ ਬਗੈਰ ਕੋਈ ਹੋਰ ਆਸਰਾ ਹੀ ਨਹੀਂ, ਮੈਂ ਕਿੱਥੇ ਜਾਵਾਂ? ਗੁਰੂ ਚਰਨਾਂ ਤੋਂ ਬਿਨਾਂ ਕੋਈ ਥਾਂ ਨਹੀਂ। ਸਤਿਗੁਰੂ ਕਹਿਣ ਲੱਗੇ, ਛੇਤੀ ਕਰ, ਫਿਰ ਖਾ ਮੁਰਦਾ। ਲਹਿਣਾ ਮੁਰਦੇ ਕੋਲ ਜਾ ਬੈਠਾ, ਬੇਨਤੀ ਕੀਤੀ, ਸੱਚੇ ਪਾਤਸ਼ਾਹ, ਆਗਿਆ ਦਿਓ, ਕਿੱਧਰੋਂ ਖਾਵਾਂ, ਸਿਰ ਵੱਲੋਂ ਕਿ ਪੈਰਾਂ ਵੱਲੋਂ? ਗੁਰੂ ਮਹਾਰਾਜ ਨੇ ਕਿਹਾ, ਸਿਰ ਵੱਲੋਂ ਖਾ। ਜਦੋਂ ਹੁਕਮ ਮੰਨ ਕੇ ਸਤਿਨਾਮ ਕਹਿੰਦਿਆਂ ਸਿਰ ਵੱਲੋਂ ਚਾਦਰ ਚੁੱਕੀ ਤਾਂ ਹੇਠਾਂ ਕੁਛ ਵੀ ਨਹੀਂ। ਸ਼ੁਕਰਾਨੇ ਵਿੱਚ ਨੇਤਰ ਮੁੰਦ ਗਏ। ਜਦੋਂ ਖੁੱਲ੍ਹੇ ਤਾਂ ਅੱਗੇ ਕੜਾਹ ਪ੍ਰਸ਼ਾਦ ਪਿਆ ਸੀ। ਇਹਨਾਂ ਪ੍ਰੀਖਿਆਵਾਂ ਵਿੱਚ ਲਹਿਣਾ ਜੀ ਚੰਗੇ ਨੰਬਰਾਂ ਤੇ ਅੱਵਲ ਰਹੇ। ਸਿੱਧ ਸੁਧਾਈ ਵਿੱਚ ਹਰ ਥਾਂ ਤੇ ਪੂਰੇ ਉਤਰੇ। ਇਹੋ ਕਾਰਨ ਸੀ ਜੋ ਤਖਤੇ ਲਾਇਕ ਸਾਬਿਤ ਹੋਏ। ਗੁਰੂ ਮਹਾਰਾਜ ਨੇ ਗੁਰਤਾ ਗੱਦੀ ਤੇ ਬਿਠਾ ਦਿੱਤਾ ਤੇ ਨਾਮ ਅੰਗਦ ਰੱਖ ਕੇ ਸ੍ਰੀ ਗੁਰੂ ਅੰਗਦ ਦੇਵ ਜੀ ਬਣਾ ਦਿੱਤਾ।